ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਸ਼ਾਮ ਜੀ ਨੂੰ ਆਏ ਬਿਆਸ ਦਰਿਆ ਤੇ, ਆ ਵੇਖ ਲਓ, ਪਹਿਲਾਂ ਨਾਲੋਂ ਬਹੁਤ ਪਾਣੀ ਵੱਧ ਗਿਆ ਵਾ। ਆ ਜਿਹੜੀਆਂ ਮਾੜੀਆਂ ਮੋਟੀਆਂ ਦਰਿਆ ਦੇ ਵਿੱਚ ਕਾਨੀ ਕਾਈਆਂ ਜਾਂ ਟਿੱਬੀਆਂ ਜਿਹੀਆਂ ਦਿਖਦੀਆਂ, ਉਹ ਵੀ ਹਟਦੀ ਜਾਂਦੀਆਂ, ਤੇ ਜਿਹੜੇ ਸੋਲਰ ਹੀ ਇੱਥੇ ਲੱਗੇ ਪੈਨਲ ਦਿਖਦੇ, ਉਹ ਵੀ ਡੁੱਬ ਗਏ ਆ। ਉਹ ਸਾਹਮਣੇ ਨਾ ਟਰਾਂਸਫਾਰਮਰ ਆ, ਜਿਵੇਂ ਕਰਕੇ ਦਿਖਾਉਂਦੇ ਆ। ਇਹ ਨਾ ਇਹਦੇ ਤੋਂ ਪਾਣੀ ਸਾਰਾ ਦੋ ਫੁੱਟ ਥੱਲੇ ਰਹਿ ਗਿਆ, ਸਭ ਕੁਝ ਹੀ ਡੁੱਬਿਆ। ਪਾਣੀ ਅੱਜ ਵਧਿਆ ਵਾ ਕੱਲ੍ਹ ਨਾ ਪਰਸੋਂ, ਕੱਲ੍ਹ ਪਰਸੋਂ ਨਾਲੋਂ ਤੇਈ ਵਰਗੇ ਹਾਲਾਤ ਨਜ਼ਰ ਆ ਰਹੇ ਆ। ਆ ਚਾਰ ਚੁਫੇਰੇ ਦੇਖੋ, ਪਾਣੀ ਹੀ ਪਾਣੀ ਆ, ਤੇ ਕਈਆਂ ਥਾਵਾਂ ਤੋਂ ਬੰਨ੍ਹ ਟੁੱਟੇ ਆ। ਉਹ ਅਲਰਟ ਰਹੋ, ਆਪਣਾ ਸਮਾਨ ਭਾਂਡਾ ਰੱਖੋ ਟਰਾਲੀਆਂ ਟਰੈਕਟਰਾਂ 'ਚ, ਜਿੱਦਾਂ ਵੀ ਆ। ਪ੍ਰਸ਼ਾਸਨ ਆ, ਕਿਸੇ ਦੀ ਸਹਾਇਤਾ ਲੈ ਕੇ ਤਾਂ ਉੱਚੀਆਂ ਥਾਵਾਂ 'ਤੇ ਚੱਲ ਜਾਓ। ਕੱਲ੍ਹ ਕੱਲ੍ਹ ਕੇ ਪਰਸੋਂ ਦੀ ਵੀਡੀਓ ਇੱਕ ਵਾਇਰਲ ਹੋ ਰਹੀ, ਜਿਹੜਾ ਉਹ ਹੈੱਡ ਟੁੱਟਿਆ, ਪਾਣੀ ਉਹ ਰਾਵੀ ਦਰਿਆ 'ਤੇ ਸੀ, ਬਹੁਤ ਪਾਣੀ ਵਧਿਆ ਸੀ। ਤੇ ਸੋ that ਬਾਈਕਾਂ ਬੂਕਾਂ 'ਤੇ ਜੇ ਕੋਈ ਹੈ ਅਜੇ ਵੀ ਤੇ ਨਿਕਲ ਜਾਓ, ਪਾਣੀ ਵਧਾ ਹੀ ਰਹੇ ਆ। ਪਾਣੀ ਦੀ ਇੱਥੇ ਆਵਾਜ਼ ਨਹੀਂ ਸੁਣਦੀ ਹੋਣੀ ਕੈਮਰੇ 'ਚ, ਉੱਦਾਂ ਪਾਣੀ ਪੂਰਾ ਘੁੰਮਣ ਘੇਰੀਆਂ ਛੱਲਾਂ ਲੈ ਲੈ ਆਉਣ ਡਿਆ, ਕੰਢੇ ਤੇ ਹੀ ਮੌਜੂਦ ਆ। ਆਹ ਵੇਖ ਲਓ ਇੱਧਰ ਹਾਲਾਤ ਜੋ ਨਜ਼ਰ ਪੈਂਦੀ ਜਿੱਥੋਂ ਤਾਈਂ ਹੈਂ। ਕੋਠੇ ਜਿਹੜੇ ਸੀ ਨਾ ਕੋਈ ਡੁੱਬ ਚੁੱਕੇ ਆ, ਕੋਈ ਕੋਈ ਫਸਲ ਦਿਖਦੀ ਆ, ਹੈ ਨਹੀਂ, ਡੁੱਬ ਗਈਆਂ ਸਾਰੀਆਂ। ਤੇਈ ਵਾਲੇ ਹਾਲਾਤ ਬਣ ਚੁੱਕੇ ਨੇ, ਕਿਉਂਕਿ ਉਹ ਥੋੜ੍ਹਾ ਜਿਹਾ ਸੋਲਰ ਇੱਕ ਦਿਖਦਾ ਵਾ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ, ਹੱਦੋਂ ਪਰੇ ਸਪੀਡ ਆ। ਹੂੰ ਤੇ ਆਹ ਉਹ ਪਪੂਲਰ ਆ, ਆ ਜਿਹੜੇ ਪਪੂਲਰ ਆ ਬਚੇ, ਯਾਨੀ ਕਿ ਰੁੱਖ ਤੇ ਪ ਦਰਖਤ ਦੀਂਹਦੇ ਆ। ਤੇ ਆ ਤੁਸੀਂ ਬੰਨ੍ਹ ਦੇ ਨਾਲ ਪਾਣੀ ਚਮਕਣ ਡਿਆ ਵਾ ਇੱਥੋਂ ਤਿੰਨ ਕਿਲੋ, ਤੁਹਾਨੂੰ ਪਤਾ ਹੀ ਆ, ਦੱਸਿਆ ਹੀ ਆ ਕਿੰਨੇ ਕਿਲੋਮੀਟਰ, ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਤੇ ਬੂਟੀ ਰੁੜ ਰੁੜ ਕੁਛ ਆ ਰਿਹਾ, ਲੱਕੜਾਂ ਵਗੈਰਾ।
ਤੇ ਜੋ ਹਾਲਾਤ ਨੇ, ਬਹੁਤ ਹੀ ਸਥਿਤੀ ਜਿਹੜੀ ਹੈ ਇਸ ਵੇਲੇ ਆਊਟ ਆਫ ਕੰਟਰੋਲ ਆ ਹੈਂ। ਤੇ ਸਾਰੇ ਵੀਰਾਂ ਨੂੰ ਬੇਨਤੀ ਇਹੋ ਹੀ ਆ, ਪਾਣੀ ਲਾਗੋਂ ਦੂਰ ਹੀ ਸੁਰੱਖਿਅਤ ਥਾਵਾਂ 'ਤੇ ਰਹੋ। ਹੁਣ ਕਈਆਂ ਦੇ ਘਰ ਢਹਿ ਗਏ ਆ, ਕਈਆਂ ਦੇ ਪਸ਼ੂ ਹੜ੍ਹ ਗਏ ਆ, ਕਈਆਂ ਦਾ ਦਾਣੇ ਵਾਲੇ ਢੋਲ ਵੀ ਹੜੇ ਆ। ਇੱਕ ਕੁਦਰਤ ਦੀ ਮਾਰ ਆ ਇਹ ਹੈਂ, ਤੇ ਇਹਦੇ ਅੱਗੇ ਇਨਸਾਨ ਦੀ ਨਹੀਂ ਚੱਲਦੀ। ਪਾਣੀ ਪਹਾੜਾਂ 'ਚ ਲਗਾਤਾਰ ਬਾਰਿਸ਼ ਹੋ ਰਹੀ ਆ, ਲੈਂਡਸਲਾਈਡ ਵੀ ਹੋ ਰਿਹਾ ਵਾ, ਬੱਦਲ ਵੀ ਫਟ ਰਹੇ ਆ। ਤੇ ਤੇ ਆਓ ਬੰਨਾਂ 'ਤੇ ਲਾਈਟ ਜਗਦੀ ਆ। ਇਹ ਤੁਹਾਨੂੰ ਇਸ ਵੇਲੇ ਜੋ ਵੀ ਆਪਣੇ ਇੱਥੋਂ ਸਾਡੇ ਏਰੀਏ ਦਾ ਪੈਂਦਾ ਦਰਿਆ, ਇੱਧਰੋਂ ਹੈਗਾ ਵਾ ਨਡਾਲਾ ਤੋਂ ਲੈ ਕੇ ਢਿਲਵਾਂ ਤੱਕ ਦਾ ਏਰੀਆ, ਇਹ ਉੱਥੇ ਦੀ ਤੁਹਾਨੂੰ ਸੂਰਤ ਹਾਲ ਦੇ ਰਹੇ ਹਾਂ। ਕਿਉਂਕਿ ਦਰਿਆ ਦੇ ਕੰਢੇ 'ਤੇ ਖੜ੍ਹੇ ਹਾਂ, ਜਿੱਥੇ ਆਪਾਂ ਹੈਗਾ ਵਾ ਦਰਿਆ। ਇਹ ਦਰਿਆ ਬਿਆਸ ਆ ਜਿੱਥੇ ਵਗਣ ਡਿਆ, ਇੱਥੋਂ ਸੌ ਫੁੱਟ ਦੀ ਜਿੱਥੇ ਖੜ੍ਹੇ ਇੱਥੋਂ ਸੌ ਫੁੱਟ ਨੀਵਾਂ। ਤੇ ਪਾਣੀ ਇਸ ਵੇਲੇ ਦਰਿਆ ਪੂਰਾ ਉਫਾਨ 'ਤੇ ਆ। ਪਾਣੀ ਇਸ ਪਿਛਲੀ ਵਾਰ ਵਾਲਾ ਸਿਸਟਮ ਹੋ ਗਿਆ ਵਾ ਇੱਕ ਹਿਸਾਬ ਦਾ, ਤੇਈ ਵਾਲੇ ਹਾਲਾਤ ਪੂਰੇ ਬਣਦੇ ਨਜ਼ਰ ਆ ਰਹੇ ਆ। ਰੈੱਡ ਅਲਰਟ ਵੀ ਜਾਰੀ ਹੋ ਗਿਆ ਵਾ। ਤੇ ਪਤਾ ਕੀ ਗੱਲ ਆ, ਹੁਣ ਐਰਕਾਂ ਵੀ ਖੇਤਾਂ 'ਚ ਰੇਤ ਪਊਗੀ ਹੰਡਰਡ ਪਰਸੈਂਟ ਆ, ਜਿੱਦਾਂ ਹੋ ਰਿਹਾ ਵਾ। ਤੁਸੀਂ ਲਾ ਲਓ ਅੱਜ ਛੇ ਤਰੀਕ ਤੋਂ ਤੁਸੀਂ ਹਿਸਾਬ ਲਾ ਲਿਓ ਅੱਜ ਕਿੰਨੀ ਦਿਨ ਹੋ ਗਏ ਪਾਣੀ ਛੇ ਤਰੀਕ ਦਾ ਛੱਡਿਆ ਵਾ। ਤੇ ਆਵੇ ਤੇ ਹੁਣ ਜਿੱਦਾਂ ਇੱਧਰ ਰਮਦਾਸ ਵਾਲੀ ਸਾਈਡ ਆ ਡੇਰਾ ਬਾਬਾ ਨਾਨਕ, ਉੱਥੋਂ ਤੱਕ ਪਾਣੀ ਜਿਹੜਾ ਗੁਰਦੁਆਰਾ ਸਾਹਿਬ ਰਮਦਾਸ ਆ ਨਾ, ਉੱਥੇ ਪਾਣੀ ਆ ਗਿਆ ਵਾ। ਬੰਨ੍ਹ ਟੁੱਟਿਆ ਤੁਸੀਂ ਬੰਨ੍ਹ ਹੈਂ। ਤੇ ਆਹ ਬਰੇਤੀਆਂ ਦਰਿਆ ਦੇ ਵਿੱਚ ਹੀ ਆ, ਇਹੋ ਹੀ ਦਿਸਦੀਆਂ, ਕਾਫੀ ਉੱਚੀਆਂ ਵਾ ਇਹ। ਆ ਉਹ ਤਾਂ ਇੱਕ ਡੁੱਬ ਰਹੀ ਆ। ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਵਾ। ਤੇ ਆਹ ਦੇਖ ਲਓ ਅੱਜ ਦੀ ਹਾਲਾਤ। ਤੇ ਅਪਡੇਟ ਤੁਹਾਨੂੰ ਦੇ ਰਹੇ ਆ ਇਹ ਨਡਾਲਾ ਤੋਂ ਢਿਲਵਾਂ ਦੀ। ਉਸ ਤੋਂ ਗਾੜੀ ਬੰਨ੍ਹ ਕਈ ਥਾਈਂ ਟੁੱਟੇ ਆ। ਉਹਦਾ ਹੁਣ ਬਾਈ ਜੀ ਸਾਥ ਇੱਕ ਦੂਜੇ ਦਾ ਤਾਂ ਉਹ ਬਣਾਓ। ਘੁੰਮਣ ਘੇਰੀਆਂ ਪਾ ਪਾ ਇੰਨੀ ਤੇਜ਼ ਪਾਣੀ ਆ ਨਾ, ਵਹਾਅ ਬਹੁਤ ਤੇਜ਼ ਆ ਦਰਿਆ ਦਾ।
ਤੇ ਮੋਟਰਾਂ ਦੇ ਕੋਠੇ ਵੀ ਡੁੱਬੇ ਆ ਤੇ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ, ਕੋਈ ਜਿਵੇਂ ਧਰਤੀ ਨਜ਼ਰ ਨਹੀਂ ਆਉਂਦੀ। ਹੈਂ, ਜਿੱਧਰ ਨੂੰ ਨਜ਼ਰ ਜਾਂਦੀ ਆ ਪਾਣੀ ਪਾਣੀ ਆ। ਯਾਨੀ ਕਿ ਹੁਣ ਕਈਆਂ ਨੇ ਆਪਣੇ ਲੜਕੀਆਂ ਦੇ ਵਿਆਹ ਕਰਨੇ ਸੀ, ਲੜਕਿਆਂ ਦੇ ਕਰਨੇ ਸੀ, ਕਈਆਂ ਨੇ ਘਰ ਬਣਾਉਣੇ, ਸੌ ਕੰਮ ਕਾਰ ਲਾ ਲਓ, ਤੇ ਉਹ ਤਾਂ ਹੁਣ ਵਿਚਾਰਿਆਂ ਦੇ ਖੜ੍ਹ ਗਏ ਨਾ, ਮਾਰ ਪੈ ਗਈ। ਤੇ ਹੈਂ ਕਈ ਵਿਚਾਰੇ ਆ ਰਾਸ਼ਨ ਤੋਂ ਭੁੱਖੇ ਤੜਫਣ ਡਏ ਨੇ ਤੇ ਕੁਛ ਹੈਂ ਕੱਢਣ ਡਏ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਵਾ। ਤੇ ਮੇਰੇ ਵੀਰ ਬੇਨਤੀ ਆ ਸਾਰਿਆਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ ਕਿ ਜਿਹੜੇ ਵੀ ਅਜੇ ਵੀ ਵਿੱਚ ਹੈਗੇ ਆ ਨਾ, ਕਿਤੇ ਬੈਠੇ ਆ, ਨਿਕਲ ਜਾਓ। ਪਾਣੀ ਲਗਾਤਾਰ ਵਧਣ ਡਿਆ ਵਾ। ਤੇਈ ਵਾਲੇ ਹਾਲਾਤ ਬਣਦੇ ਨਜ਼ਦੀਕ ਹੀ ਆ, ਕੰਮ ਬਣ ਰਹੇ ਆ, ਉਹੀ ਹਾਲਾਤ ਬਣ ਰਹੇ ਆ। ਦਰਿਆ ਜਿਹੜਾ ਆਪਣੇ ਉਹੀ ਉਫਾਨ ਤੇ ਆ। ਹੂੰ ਆ ਇੱਧਰ ਨੂੰ ਕੋਠੇ ਕਾਠੇ ਸਭ ਡੁੱਬ ਗਏ ਆ ਜਿਹੜੇ ਨੀਵਿਆਂ ਥਾਵਾਂ ਤੇ। ਹੂੰ ਤੇ ਉਹ ਬੰਨਾਂ ਤੇ ਲੋਕ, ਬੰਨ੍ਹ ਤੇ ਲੋਕ ਘੁੰਮਦੇ ਫਿਰਦੇ ਆ, ਨਿਗਰਾਨੀ ਕਰਦੇ। ਬਾਈ ਜੀ ਬੰਨ੍ਹ ਦੀ ਜ਼ਰੂਰ ਨਿਗਰਾਨੀ ਕਰੋ। ਤੇ ਆਹ ਦੇਖ ਲਓ, ਪਾਣੀ ਪਾਣੀ ਆ। ਇਹ ਕੁਦਰਤ ਦੀ ਮਾਰ ਆ। ਆਹ ਦਰਖਤ ਰੁੜ ਕੇ ਆਉਣ ਡੇ। ਅੱਜ ਕੋਈ ਬਾਰਾਂ ਕੁ ਵਜੇ ਕਹਿੰਦੇ ਸੀ ਪਾਣੀ ਛੱਡਣਾ, ਉਹ ਤੋਂ ਛੱਡਿਆ, ਹੁਣ ਵਧਿਆ ਵਾ। ਉਹ ਜਿਹੜਾ ਬਾਰਾਂ ਵਜੇ ਛੱਡਿਆ ਉਹ ਮੇਰੇ ਹਿਸਾਬ ਨਾਲ ਅੱਜ ਵਧੂ, ਰਾਤ ਰਾਤ ਚੌਵੀਆਂ ਘੰਟਿਆਂ ਤੱਕ ਕਹਿੰਦੇ ਬਿਆਸ ਪਹੁੰਚਦਾ ਵਾ, ਉਹ ਵਧੂਗਾ। ਇੱਥੇ ਜਿਹੜੀ ਮਾੜੀ ਮੋਟੀ ਉਹ ਕੰਢੇ ਤੇ ਪਸ ਪਰਲੀ ਸਾਈਡ ਕੰਢੇ ਤੇ ਜਿਹੜੀ ਆ ਉਹ ਦਿਖਦੀ ਕਾਈ ਕੋਈ ਹੈ ਨਹੀਂ, ਹੁਣ ਕੰਢਾ ਦਿਖਦਾ ਹੀ ਨਹੀਂ। ਆਹ ਹਾਲਾਤ ਨੇ। ਤੇ ਪਾਣੀ ਐ ਜਿੱਦਾਂ ਲਾਲ ਜਿਹਾ ਹੁੰਦਾ, ਇਦਾਂ ਦਾ ਕਣਕ ਦਾ ਰੰਗ ਹੋਇਆ ਪਿਆ ਵਾ। ਪਹਿਲਾਂ ਮੀਂਹਾਂ ਨੇ ਇੰਨੀ ਹਾਲਾਤ, ਪੰਜਾਬ 'ਚ ਵੀ ਮੀਂਹ ਬੜੇ ਦਿਨ ਪਿਆ, ਅੱਜ ਹੀ ਧੁੱਪ ਲੱਗੀ ਸੀ। ਤੇ ਅਨਾਉਂਸਮੈਂਟਾਂ ਵੀ ਕਰ ਰਹੇ ਆ ਕਿ ਦਰਿਆਵਾਂ ਤੋਂ ਦੂਰ ਰਹੋ। ਹੂੰ ਤੇ ਮੇਰੇ ਵੀਰ, ਬੇਨਤੀਆਂ ਨੂੰ ਇੰਨੀਆਂ ਕੁ ਨੂੰ ਪ੍ਰਵਾਨ ਕਰੋ, ਇੱਕ ਦੂਜੇ ਦਾ ਸਾਥ ਦਿਓ ਤੇ ਚਲੋ ਮਾਲਕ ਨੇ ਇਹ ਟਾਈਮ ਆ ਉਹਨੇ ਹੀ ਕੱਢਣਾ ਵਾ। ਦੁੱਖ ਸੁੱਖ 'ਚ ਉਹੀ ਸਹਾਈ ਹੁੰਦਾ ਵਾ। ਤੇ ਆਪਣਾ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਓ ਡੰਗਰ ਪਸ਼ੂ। ਕਈ ਹੜੇ ਨੇ, ਕਈਆਂ ਦੇ ਵਿੱਚ ਫਸੇ ਨੇ। ਜ਼ਰੂਰ ਇੱਕ ਦੂਜੇ ਦਾ ਸਾਥ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਇਹ ਬਿਆਸ ਦਰਿਆ ਦੀ ਆ ਕਿ ਆਪਣੇ ਪਿੰਡ ਪਿੰਡ ਦੇ ਨੇੜੇ ਵਗਦਾ ਏ। ਤੇ ਚਲੋ ਠੀਕ ਵਾ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।